ਕਈ ਦਿਨਾਂ ਦੀ ਹੜਤਾਲ ਤੋਂ ਬਾਅਦ ਸ਼ਨੀਵਾਰ ਨੂੰ ਸਰਕਾਰ ਤੇ ਡਾਕਟਰਾਂ ਦੀ ਆਪਸੀ ਮੰਗਾਂ ਨੂੰ ਲੈ ਕੇ ਸਹਿਮਤੀ ਬਣੀ ਹੈ, ਜਿਸ ਕਾਰਨ ਡਾਕਟਰ OPD ਦੇ ਵਿੱਚ ਦੁਬਾਰਾ ਵਾਪਸ ਪਰਤੇ ਨੇ ਤੇ ਉਸ ਦੇ ਨਾਲ ਹੀ ਹਸਪਤਾਲਾਂ ਦੇ ਵਿੱਚ ਰੌਣਕਾਂ ਮੁੜ ਪਰਤ ਆਈਆਂ ਨੇ। ਫਿਰੋਜ਼ਪੁਰ ਦੇ ਸਿਵਲ ਹਸਪਤਾਲ ਵਿੱਚ ਮਰੀਜ਼ ਡਾਕਟਰਾਂ ਤੋਂ ਆਪਣਾ ਇਲਾਜ ਕਰਵਾਉਂਦੇ ਵੀ ਦੇਖੇ। ਉੱਥੇ ਹੀ ਐਮਡੀ ਜਤਿੰਦਰ ਸਿੰਘ ਕੋਛੜ ਨੇ ਕਿਹਾ ਕਿ ਸਰਕਾਰ ਨੇ ਡਾਕਟਰਾਂ ਦੀ ਸੁਰੱਖਿਆ, ਡਾਕਟਰਾਂ ਦੀ ਭਰਤੀ ਵਰਗੀ ਕਈ ਮੰਗਾਂ ਨੂੰ ਮੰਨ ਲਿਆ। ਅੱਜ ਤੇ ਕੱਲ੍ਹ OPD ਵਿੱਚ 2 ਘੰਟੇ ਦਾ ਵਾਧਾ ਕੀਤਾ ਗਿਆ ਹੈ ਅਤੇ ਜੋ ਮਰੀਜ਼ ਪਹਿਲਾਂ ਹੀ ਨਹੀਂ ਆ ਸਕਦੇ ਸਨ, ਹੁਣ ਆਪਣਾ ਇਲਾਜ ਕਰਵਾ ਸਕਦੇ ਨੇ। ਉੱਥੇ ਹੀ ਕਈ ਦਿਨਾਂ ਦੀ ਹੜਤਾਲ ਤੋਂ ਬਾਅਦ ਸ਼ਨੀਵਾਰ ਨੂੰ ਮੰਗਾਂ ਨੂੰ ਲੈ ਕੇ ਸਰਕਾਰ ਨਾਲ ਮੀਟਿੰਗ ਕੀਤੀ ਗਈ ਸੀ, ਜਿਸ ਦੇ ਵਿੱਚ ਸਹਿਮਤੀ ਬਣੀ ਹੈ ਅਤੇ ਡਾਕਟਰ ਮੁੜ OPD ਵਿੱਚ ਦਿਖੇ ਨੇ ਤੇ ਜਿਸ ਕਾਰਨ ਹਸਪਤਾਲਾਂ ਵਿੱਚ ਰੌਣਕ ਵਾਪਸ ਪਰਤੀ ਹੈ।
ਅੱਜ ਫਿਰ OPD ਸ਼ੁਰੂ ਹੋ ਗਈ ਹੈ।
ਹਾਂਜੀ, ਅੱਜ OPD ਸ਼ੁਰੂ ਹੋ ਗਈ ਹੈ। ਪਰਸੋਂ ਸਾਡੀ ਸਿਹਤ ਮੰਤਰੀ ਜੀ ਨਾਲ ਮੀਟਿੰਗ ਸੀ ਤੇ ਉਹਨਾਂ ਨੇ ਸਾਡੀਆਂ ਸਾਰੀਆਂ ਮੰਗਾਂ ਜਾਇਜ਼ ਠਹਿਰਾਈਆਂ ਹੈ ਤੇ ਨਾਲ ਉਹਨਾਂ ਨੂੰ ਬਿਨਾਂ ਸ਼ਰਤ ਮੰਨ ਵੀ ਲਿਆ ਹੈ ਤੇ ਅਸੀਂ PCMS association ਉਸ ਚੀਜ਼ ਦਾ ਸਵਾਗਤ ਕਰਦੀ ਹੈ ਤੇ ਲੋਕਾਂ ਦੇ ਹਿੱਤ ਨੂੰ ਦੇਖਦੇ ਹੋਏ ਅਸੀਂ ਆਪਣੀ ਸਟ੍ਰਾਈਕ ਕਾਲ ਆਫ ਕਰ ਲਈ ਹੈ। OPD ਅਸੀਂ ਸ਼ੁਰੂ ਕਰਤੀ ਹੈ ਤੇ ਇਸ ਤੋਂ ਇਲਾਵਾ ਅਸੀਂ ਅੱਜ ਸੋਮਵਾਰ ਤੇ ਮੰਗਲਵਾਰ 2 ਘੰਟੇ ਐਕਸਟਰਾ ਸ਼ਾਮੀ ਮਰੀਜ਼ਾਂ ਨੂੰ ਦੇਖਾਂਗੇ ਤਾਂ ਕਿ ਜੇ ਕੋਈ ਬੈਕਲੌਗ ਹੈਗਾ ਤਾਂ ਕਲੀਅਰ ਹੋ ਜਾਏ, ਕਿਸੇ ਨੂੰ ਕੋਈ ਦਿੱਕਤ ਹੈ ਸਾਨੂੰ ਮਿਲ ਸਕਦਾ ਜੀ।
ਇਹ ਡਾਕਟਰ ਸਾਹਿਬ, ਕਿਹੜੀਆਂ ਮੁੱਖ ਮੰਗਾਂ ਹੈਗੀਆਂ ਸੀ?
ਸਾਡੀਆਂ ਚਾਰ ਮੁੱਖ ਮੰਗਾਂ ਸੀ। ਜਿਹੜੀ ਸਭ ਤੋਂ ਮੇਨ ਮੁੱਖ ਮੰਗ ਤਾਂ ਸਿਕਿਉਰਿਟੀ ਦਾ ਮੁੱਦਾ ਸੀ। ਸਿਕਿਉਰਿਟੀ ਸਾਡੀ DC ਸਾਹਿਬ ਨਾਲ, SSP ਸਾਹਿਬ ਨਾਲ ਮੀਟਿੰਗ ਹੋਈ ਹੈ ਤੇ ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਕਿ ਜਲਦੀ ਉਸ ਰਾਹ 'ਤੇ ਕੰਮ ਵੀ ਹੋ ਰਿਹਾ ਤੇ ਜਲਦੀ ਗਰਾਊਂਡ 'ਤੇ ਦੇਖਣ ਨੂੰ ਵੀ ਮਿਲੇਗਾ। ਦੂਸਰੀ ਮੰਗ ਸਾਡੀ ਸੀ ਜਿਹੜੀ 4/9/14 ਦੀ ਟਾਈਮ ਬਾਉਂਡ ਤਰੱਕੀਆਂ ਸੀ, ਉਹ ਵੀ ਸਿਹਤ ਮੰਤਰੀ ਸਾਹਿਬ ਜੀ ਨੇ ਮੰਨਿਆ ਹੈ ਕਿ ਤੁਹਾਡੀ ਜਾਇਜ਼ ਮੰਗ ਬਿਲਕੁਲ ਜਾਇਜ਼ ਹੈ ਤੇ ਉਹਨਾਂ ਨੇ ਮੰਨ ਲਈ ਹੈ ਤੇ 3 ਕੁ ਮਹੀਨਿਆਂ ਦੇ ਵਿੱਚ ਵਿੱਚ ਉਸ ਤੋਂ ਪਹਿਲੇ ਵੀ ਇੰਪਲੀਮੈਂਟ ਕਰ ਸਕਦੇ ਨੇ।
ਸੁਰੱਖਿਆ ਨੂੰ ਉਹ ਜਿਹੜਾ ਮੰਗ ਹੈਗੀ ਸੀ ਸੁਰੱਖਿਆ ਨੂੰ ਲੈ ਕੇ, ਕੀ ਸੁਰੱਖਿਆ ਲਾ ਦਿੱਤੀ ਗਈ ਹੈ?
ਸੁਰੱਖਿਆ ਵਾਸਤੇ ਜੋ ਹੈ ਕਿ ਹੁਣ ਕੈਮਰੇ ਵਗੈਰਾ ਲੱਗਣੇ ਸ਼ੁਰੂ ਹੋ ਗਏ ਹੈ ਤੇ ਵੀ ਸਾਨੂੰ ਹੋਸਪਿਟਲਸ ਨੂੰ ਨਾ ਚੌਕੀਆਂ ਦੇ ਨਾਲ ਅਟੈਚ ਕਰ ਦਿੱਤਾ ਗਿਆ ਵਾ। 112 ਨੰਬਰ 'ਤੇ ਇੱਕ ਹੋਟਲਾਈਨ ਵੀ ਬਣਾਈ ਗਈ ਹੈ ਕਿ ਉੱਥੇ ਫੋਨ ਕਰਾਂਗੇ, ਉਸ ਵੇਲੇ ਸਾਡੀ ਸੁਣੀ ਜਾਏਗੀ। ਉਸ ਤੋਂ ਇਲਾਵਾ ਗਰਾਊਂਡ 'ਤੇ ਵੀ ਜਿਹੜੇ ਸਾਡੇ ਗਾਰਡਸ ਉਹ ਸਾਨੂੰ ਜਲਦੀ ਦੇਖਣ ਨੂੰ ਮਿਲਣਗੇ।
ਮਤਲਬ ਕਿ ਮੰਗਾਂ ਜਿਹੜੀਆਂ ਨੇ ਉਹ ਮੰਨ ਲਿੱਤੀਆਂ ਗਈਆਂ?
ਹਾਂਜੀ, ਮੰਨ ਲਿਆ ਗਿਆ ਜੀ।
ਕਈ ਦਿਨਾਂ ਦੀ ਹੜਤਾਲ ਤੋਂ ਬਾਅਦ ਸ਼ਨੀਵਾਰ ਨੂੰ ਸਰਕਾਰ ਤੇ ਡਾਕਟਰਾਂ ਦੀ ਆਪਸੀ ਮੰਗਾਂ ਨੂੰ ਲੈ ਕੇ ਸਹਿਮਤੀ ਬਣੀ ਹੈ, ਜਿਸ ਕਾਰਨ ਡਾਕਟਰ OPD ਦੇ ਵਿੱਚ ਦੁਬਾਰਾ ਵਾਪਸ ਪਰਤੇ ਨੇ ਤੇ ਉਸ ਦੇ ਨਾਲ ਹੀ ਹਸਪਤਾਲਾਂ ਦੇ ਵਿੱਚ ਰੌਣਕਾਂ ਮੁੜ ਪਰਤ ਆਈਆਂ ਨੇ। ਫਿਰੋਜ਼ਪੁਰ ਦੇ ਸਿਵਲ ਹਸਪਤਾਲ ਵਿੱਚ ਮਰੀਜ਼ ਡਾਕਟਰਾਂ ਤੋਂ ਆਪਣਾ ਇਲਾਜ ਕਰਵਾਉਂਦੇ ਵੀ ਦੇਖੇ। ਉੱਥੇ ਹੀ ਐਮਡੀ ਜਤਿੰਦਰ ਸਿੰਘ ਕੋਛੜ ਨੇ ਕਿਹਾ ਕਿ ਸਰਕਾਰ ਨੇ ਡਾਕਟਰਾਂ ਦੀ ਸੁਰੱਖਿਆ, ਡਾਕਟਰਾਂ ਦੀ ਭਰਤੀ ਵਰਗੀ ਕਈ ਮੰਗਾਂ ਨੂੰ ਮੰਨ ਲਿਆ। ਅੱਜ ਤੇ ਕੱਲ੍ਹ OPD ਵਿੱਚ 2 ਘੰਟੇ ਦਾ ਵਾਧਾ ਕੀਤਾ ਗਿਆ ਹੈ ਅਤੇ ਜੋ ਮਰੀਜ਼ ਪਹਿਲਾਂ ਹੀ ਨਹੀਂ ਆ ਸਕਦੇ ਸਨ, ਹੁਣ ਆਪਣਾ ਇਲਾਜ ਕਰਵਾ ਸਕਦੇ ਨੇ।
ਉੱਥੇ ਹੀ ਕਈ ਦਿਨਾਂ ਦੀ ਹੜਤਾਲ ਤੋਂ ਬਾਅਦ ਸ਼ਨੀਵਾਰ ਨੂੰ ਮੰਗਾਂ ਨੂੰ ਲੈ ਕੇ ਸਰਕਾਰ ਨਾਲ ਮੀਟਿੰਗ ਕੀਤੀ ਗਈ ਸੀ, ਜਿਸ ਦੇ ਵਿੱਚ ਸਹਿਮਤੀ ਬਣੀ ਹੈ ਅਤੇ ਡਾਕਟਰ ਮੁੜ OPD ਵਿੱਚ ਦਿਖੇ ਨੇ ਤੇ ਜਿਸ ਕਾਰਨ ਹਸਪਤਾਲਾਂ ਵਿੱਚ ਰੌਣਕ ਵਾਪਸ ਪਰਤੀ ਹੈ।
ਅੱਜ ਫਿਰ OPD ਸ਼ੁਰੂ ਹੋ ਗਈ ਹੈ।
ਹਾਂਜੀ, ਅੱਜ OPD ਸ਼ੁਰੂ ਹੋ ਗਈ ਹੈ। ਪਰਸੋਂ ਸਾਡੀ ਸਿਹਤ ਮੰਤਰੀ ਜੀ ਨਾਲ ਮੀਟਿੰਗ ਸੀ ਤੇ ਉਹਨਾਂ ਨੇ ਸਾਡੀਆਂ ਸਾਰੀਆਂ ਮੰਗਾਂ ਜਾਇਜ਼ ਠਹਿਰਾਈਆਂ ਹੈ ਤੇ ਨਾਲ ਉਹਨਾਂ ਨੂੰ ਬਿਨਾਂ ਸ਼ਰਤ ਮੰਨ ਵੀ ਲਿਆ ਹੈ ਤੇ ਅਸੀਂ PCMS association ਉਸ ਚੀਜ਼ ਦਾ ਸਵਾਗਤ ਕਰਦੀ ਹੈ ਤੇ ਲੋਕਾਂ ਦੇ ਹਿੱਤ ਨੂੰ ਦੇਖਦੇ ਹੋਏ ਅਸੀਂ ਆਪਣੀ ਸਟ੍ਰਾਈਕ ਕਾਲ ਆਫ ਕਰ ਲਈ ਹੈ। OPD ਅਸੀਂ ਸ਼ੁਰੂ ਕਰਤੀ ਹੈ ਤੇ ਇਸ ਤੋਂ ਇਲਾਵਾ ਅਸੀਂ ਅੱਜ ਸੋਮਵਾਰ ਤੇ ਮੰਗਲਵਾਰ 2 ਘੰਟੇ ਐਕਸਟਰਾ ਸ਼ਾਮੀ ਮਰੀਜ਼ਾਂ ਨੂੰ ਦੇਖਾਂਗੇ ਤਾਂ ਕਿ ਜੇ ਕੋਈ ਬੈਕਲੌਗ ਹੈਗਾ ਤਾਂ ਕਲੀਅਰ ਹੋ ਜਾਏ, ਕਿਸੇ ਨੂੰ ਕੋਈ ਦਿੱਕਤ ਹੈ ਸਾਨੂੰ ਮਿਲ ਸਕਦਾ ਜੀ।
ਇਹ ਡਾਕਟਰ ਸਾਹਿਬ, ਕਿਹੜੀਆਂ ਮੁੱਖ ਮੰਗਾਂ ਹੈਗੀਆਂ ਸੀ?
ਸਾਡੀਆਂ ਚਾਰ ਮੁੱਖ ਮੰਗਾਂ ਸੀ। ਜਿਹੜੀ ਸਭ ਤੋਂ ਮੇਨ ਮੁੱਖ ਮੰਗ ਤਾਂ ਸਿਕਿਉਰਿਟੀ ਦਾ ਮੁੱਦਾ ਸੀ। ਸਿਕਿਉਰਿਟੀ ਸਾਡੀ DC ਸਾਹਿਬ ਨਾਲ, SSP ਸਾਹਿਬ ਨਾਲ ਮੀਟਿੰਗ ਹੋਈ ਹੈ ਤੇ ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਕਿ ਜਲਦੀ ਉਸ ਰਾਹ 'ਤੇ ਕੰਮ ਵੀ ਹੋ ਰਿਹਾ ਤੇ ਜਲਦੀ ਗਰਾਊਂਡ 'ਤੇ ਦੇਖਣ ਨੂੰ ਵੀ ਮਿਲੇਗਾ। ਦੂਸਰੀ ਮੰਗ ਸਾਡੀ ਸੀ ਜਿਹੜੀ 4/9/14 ਦੀ ਟਾਈਮ ਬਾਉਂਡ ਤਰੱਕੀਆਂ ਸੀ, ਉਹ ਵੀ ਸਿਹਤ ਮੰਤਰੀ ਸਾਹਿਬ ਜੀ ਨੇ ਮੰਨਿਆ ਹੈ ਕਿ ਤੁਹਾਡੀ ਜਾਇਜ਼ ਮੰਗ ਬਿਲਕੁਲ ਜਾਇਜ਼ ਹੈ ਤੇ ਉਹਨਾਂ ਨੇ ਮੰਨ ਲਈ ਹੈ ਤੇ 3 ਕੁ ਮਹੀਨਿਆਂ ਦੇ ਵਿੱਚ ਵਿੱਚ ਉਸ ਤੋਂ ਪਹਿਲੇ ਵੀ ਉਹ ਇੰਪਲੀਮੈਂਟ ਕਰ ਸਕਦੇ ਨੇ।
ਸੁਰੱਖਿਆ ਨੂੰ ਉਹ ਜਿਹੜਾ ਮੰਗ ਹੈਗੀ ਸੀ ਸੁਰੱਖਿਆ ਨੂੰ ਲੈ ਕੇ, ਕੀ ਸੁਰੱਖਿਆ ਲਾ ਦਿੱਤੀ ਗਈ ਹੈ?
ਸੁਰੱਖਿਆ ਵਾਸਤੇ ਜੋ ਹੈ ਕਿ ਹੁਣ ਕੈਮਰੇ ਵਗੈਰਾ ਲੱਗਣੇ ਸ਼ੁਰੂ ਹੋ ਗਏ ਹੈ ਤੇ ਵੀ ਸਾਨੂੰ ਹੋਸਪਿਟਲਸ ਨੂੰ ਨਾ ਚੌਕੀਆਂ ਦੇ ਨਾਲ ਅਟੈਚ ਕਰ ਦਿੱਤਾ ਗਿਆ ਵਾ। 112 ਨੰਬਰ 'ਤੇ ਇੱਕ ਹੋਟਲਾਈਨ ਵੀ ਬਣਾਈ ਗਈ ਹੈ ਕਿ ਉੱਥੇ ਫੋਨ ਕਰਾਂਗੇ, ਉਸ ਵੇਲੇ ਸਾਡੀ ਸੁਣੀ ਜਾਏਗੀ। ਉਸ ਤੋਂ ਇਲਾਵਾ ਗਰਾਊਂਡ 'ਤੇ ਵੀ ਜਿਹੜੇ ਸਾਡੇ ਗਾਰਡਸ ਉਹ ਸਾਨੂੰ ਜਲਦੀ ਦੇਖਣ ਨੂੰ ਮਿਲਣਗੇ।
ਮਤਲਬ ਕਿ ਮੰਗਾਂ ਜਿਹੜੀਆਂ ਨੇ ਉਹ ਮੰਨ ਲਿੱਤੀਆਂ ਗਈਆਂ?
ਹਾਂਜੀ, ਮੰਨ ਲਿਆ ਗਿਆ ਜੀ।